ਦੋਸਤੋ, ਇਸ ਸਮੇਂ ਜੀ ਤੋਂ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤੁਸੀਂ ਵੀ ਸੋਚੋਗੇ ਕਿ ਦਰਅਸਲ ਅਕਸਰ ਹੀ ਇਸ ਦੁਨੀਆ ਦੇ ਵਿੱਚ ਇਹੋ ਜਿਹੇ ਲੋਕ ਰਹਿੰਦੇ ਨੇ ਜੋ ਆਪ ਨੂੰ ਛੱਡ ਕੇ, ਆਪਣੇ ਆਪ ਨੂੰ ਛੱਡ ਕੇ ਦੂਜਿਆਂ ਦੇ ਬਾਰੇ ਸੋਚਦੇ ਨੇ। ਹਾਂਜੀ, ਅਜਿਹਾ ਹੀ ਮਾਮਲਾ ਇੱਕ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜਿੱਥੇ ਕਿ ਇੱਕ ਵਿਅਕਤੀ ਜੋ ਕਿ ਆਪਣੇ ਹੀ ਪੁੱਤ ਦਾ ਵਿਆਹ ਕਰਨਾ ਚਾਹੁੰਦਾ ਹੈ, ਉਹ ਵੀ ਵਿਆਹ ਇੱਕ ਗਰੀਬ ਘਰ ਦੀ ਲੜਕੀ ਦੇ ਨਾਲ ਕਰਦਾ ਹੈ ਤੇ ਬਾਅਦ ਵਿੱਚ ਉਹਨਾਂ ਦੇ ਪਰਿਵਾਰ ਤੋਂ ਕੋਈ ਦਾਜ ਵੀ ਨਹੀਂ ਲੈਂਦਾ, ਸਿਰਫ 1 ਰੁਪਇਆ ਹੀ ਦਾਜ ਦੇ ਵਿੱਚ ਲੈਂਦਾ ਹੈ ਤੇ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸਿੱਖ ਟੀਵੀ ਦੇ ਨਾਲ, Dr. Bakhshish Azad ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਦੋਸਤੋ, ਅੱਜ ਇੱਕ ਅਜਿਹਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੋ ਕਿ ਜੀਂਦ ਦੇ ਪਿੰਡ ਫੁਲਾਇਆ ਦੇ ਇਲਾਕੇ ਤੋਂ ਇਹ ਗੱਲ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਾਣਕਾਰੀ ਮੁਤਾਬਿਕ ਦੱਸਿਆ ਗਿਆ ਕਿ ਸ਼ਮਸ਼ੇਰ ਸਿੰਘ ਆਪਣੇ ਪੁੱਤਰ ਨਰਿੰਦਰ ਦਾ ਵਿਆਹ ਕਰਨਾ ਚਾਹੁੰਦਾ ਸੀ ਤੇ ਵਿਆਹ ਦੇ ਦੌਰਾਨ, ਛਾਣਬੀਨ ਦੇ ਦੌਰਾਨ ਹੀ ਉਹ ਆਪਣੇ ਲੜਕੇ ਲਈ ਇੱਕ ਲੜਕੀ ਦੀ ਭਾਲ ਕਰਦਾ ਹੁੰਦਾ ਹੈ। ਜਦੋਂ ਹੀ ਉਸ ਨੂੰ ਇੱਕ ਵਧੀਆ ਕੁੜੀ, ਪੜ੍ਹੀ ਲਿਖੀ ਕੁੜੀ ਮਿਲ ਜਾਂਦੀ ਹੈ ਤਾਂ ਉਹ ਉਸ ਦੇ ਨਾਲ ਰਿਸ਼ਤੇ ਦੀ ਗੱਲ ਚਲਾਉਂਦੇ ਨੇ, ਪਰ ਅਸਲ ਵਿੱਚ ਜੋ ਲੜਕਾ ਸੀ ਉਹ ਬਹੁਤ ਹੀ ਅਮੀਰ ਪਰਿਵਾਰ ਦਾ ਹੁੰਦਾ ਹੈ ਤੇ ਜੋ ਲੜਕੀ ਹੈ ਉਹ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਦੀ ਹੋਣ ਕਰਕੇ ਉਹਨਾਂ ਨੂੰ ਇਹ ਚੀਜ਼ ਦਾ ਡਰ ਰਹਿੰਦਾ ਹੈ ਕਿ ਕਿਤੇ ਉਹ ਲੜਕੇ ਵਾਲੇ ਸਾਨੂੰ ਨਾ ਨਾ ਕਰ ਦੇਣ। ਪਰ ਜੋ ਲੜਕੇ ਵਾਲਿਆਂ ਦੀ ਸੋਚ ਹੁੰਦੀ ਹੈ, ਉਹ ਲੜਕੀ ਦੇ ਸਹੁਰੇ ਦੀ ਜੋ ਸੋਚ ਹੁੰਦੀ ਹੈ, ਉਹ ਬਹੁਤ ਹੀ ਜ਼ਿਆਦਾ ਵਧੀਆ, ਆਮ ਸਮਾਜ ਦੇ ਨਾਲੋਂ ਬਹੁਤ ਜ਼ਿਆਦਾ ਵਧੀਆ ਸੋਚ ਵਾਲਾ ਵਿਅਕਤੀ ਹੀ ਇੱਦਾਂ ਦਾ ਕਰ ਸਕਦਾ ਹੈ। ਤੁਹਾਨੂੰ ਅੱਗੇ ਦੱਸਦੇ ਹਾਂ ਕਿ ਅਕਸਰ ਉਹ ਵਿਅਕਤੀ ਨੇ ਕੀਤਾ ਕੀ। ਦੋਸਤੋ, ਜਦੋਂ ਹੀ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗਦਾ ਹੈ ਤਾਂ ਉਹ ਜੋ ਲੜਕੀ ਹੁੰਦੀ ਹੈ ਉਹ ਬਹੁਤ ਹੀ ਜ਼ਿਆਦਾ ਨਰਮ ਸੁਭਾਅ ਦੀ ਤੇ ਪੜ੍ਹੀ ਲਿਖੀ ਹੁੰਦੀ ਹੈ। ਬਹੁਤ ਜ਼ਿਆਦਾ ਕੁਆਲੀਫਾਈਡ ਹੋਣ ਕਰਕੇ ਉਹਨਾਂ ਨੂੰ ਉਹ ਲੜਕੀ ਪਸੰਦ ਆ ਜਾਂਦੀ ਹੈ ਤੇ ਬਾਅਦ ਵਿੱਚ ਉਹਨਾਂ ਦੁਆਰਾ ਰਿਸ਼ਤਾ ਵੀ ਪੱਕਾ ਕੀਤਾ ਜਾਂਦਾ ਹੈ ਤੇ ਉਹਨਾਂ ਦੁਆਰਾ ਇਹ ਗੱਲ ਆਖੀ ਜਾਂਦੀ ਹੈ ਕਿ ਸਾਨੂੰ ਰਿਸ਼ਤਾ ਮਨਜ਼ੂਰ ਹੈ, ਅਸੀਂ ਤੁਹਾਡੇ ਨਾਲ ਰਿਸ਼ਤਾ ਪੱਕਾ ਕਰਨਾ ਚਾਹੁੰਦੇ ਹਾਂ। ਤਾਂ ਲੜਕੀ ਦੇ ਵੱਲੋਂ ਵੀ ਹਾਂ ਕਰ ਦਿੱਤੀ ਜਾਂਦੀ ਹੈ ਤੇ ਲੜਕੀ ਨੂੰ ਵੀ ਖੁਸ਼ੀ ਫੀਲ ਹੋਣ ਲੱਗ ਪੈਂਦੀ ਹੈ ਕਿ ਸ਼ਾਇਦ ਇਹਨਾਂ ਨੇ ਇਹ ਚੀਜ਼ ਨਹੀਂ ਸੋਚੀ ਕਿ ਅਸੀਂ ਗਰੀਬ ਪਰਿਵਾਰ ਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਮਾਹੌਲ ਵਿੱਚ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਜੇਕਰ ਲੜਕਾ ਜੌਬ ਕਰਦਾ ਹੈ ਤਾਂ ਲੜਕੇ ਵਾਲਿਆਂ ਦੀ ਮੰਗ ਹੁੰਦੀ ਹੈ ਕਿ ਲੜਕੀ ਵੀ ਜੌਬ ਕਰਦੀ ਹੋਵੇ। ਪਰ ਜੇਕਰ ਲੜਕੀ ਜੌਬ ਕਰਦੀ ਹੈ ਤਾਂ ਲੜਕੀ ਦੇ ਪਰਿਵਾਰ ਵੱਲੋਂ ਵੀ ਇਹ ਗੱਲ ਆਖਿਆ ਜਾਂਦਾ ਹੈ ਕਿ ਅਸੀਂ ਵੀ ਆਪਣੀ ਲੜਕੀ ਦੇ ਲਈ ਜੋ ਲੜਕਾ ਲੈਣਾ ਹੈ ਉਹ ਜੌਬ ਕਰਦਾ ਹੀ ਹੋਵੇ, ਉਹ ਵੀ ਸਰਕਾਰੀ ਜੌਬ ਤੇ ਲੱਗਾ ਹੋਵੇ। ਪਰ ਦੋਸਤੋ, ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਲੜਕੇ ਵਾਲੇ ਬਹੁਤ ਹੀ ਜ਼ਿਆਦਾ ਅਮੀਰ ਪਰਿਵਾਰ ਦੇ ਹੋਣ ਕਰਕੇ ਜੋ ਲੜਕੀ ਸੀ ਉਹ ਗਰੀਬ ਪਰਿਵਾਰ ਦੀ ਹੁੰਦੀ ਹੈ ਤੇ ਬਾਅਦ ਵਿੱਚ ਜਦੋਂ ਉਹਨਾਂ ਦਾ ਰਿਸ਼ਤਾ ਤੈਅ ਹੋ ਜਾਂਦਾ ਹੈ ਤਾਂ ਇੱਕ ਦਿਨ ਵਿਆਹ ਦੀ ਤਾਰੀਖ ਨੇੜੇ ਆ ਜਾਂਦੀ ਹੈ ਤੇ ਜਦੋਂ ਹੀ ਵਿਆਹ ਹੁੰਦਾ ਹੈ ਤਾਂ ਪਹਿਲਾਂ ਹੀ ਇਹ ਗੱਲ ਆਖੀ ਗਈ ਸੀ ਸ਼ਮਸ਼ੇਰ ਸਿੰਘ ਵੱਲੋਂ, ਲੜਕੀ ਦੇ ਸਹੁਰੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਜਦੋਂ ਹੀ ਵਿਆਹ ਹੋਵੇਗਾ, ਵਿਆਹ ਦੀਆਂ ਤਰੀਕਾਂ ਆਰੰਭ ਹੋਣਗੀਆਂ ਤਾਂ ਵਿਆਹ ਤੋਂ ਬਾਅਦ ਅਸੀਂ ਤੁਹਾਡੇ ਤੋਂ ਦਾਜ ਨਹੀਂ ਲੈਣਾ। ਤਾਂ ਇਸ ਗੱਲ ਨੂੰ ਸੁਣ ਕੇ ਉਹ ਵੀ ਹੈਰਾਨ ਰਹਿ ਗਏ। ਉਹਨਾਂ ਨੂੰ ਵੀ ਇਹ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੋਈ। ਉਹਨਾਂ ਨੇ ਵੀ ਇਹ ਚੀਜ਼ ਸੋਚੀ ਕਿ ਚੱਲ ਵਧੀਆ ਹੋਇਆ ਵੀ ਇਹਨਾਂ ਨੇ ਇੰਨੇ ਅਮੀਰ ਪਰਿਵਾਰ ਹੋ ਕੇ ਵੀ ਇਹਨਾਂ ਨੇ ਸਾਨੂੰ ਜਲੀਲ ਨਹੀਂ ਕੀਤਾ, ਕਿਸੇ ਗੱਲੋਂ ਤੰਗ ਨਹੀਂ ਕੀਤਾ ਵੀ ਸਾਨੂੰ ਇੰਨਾ ਦਾਜ ਚਾਹੀਦਾ ਹੈ, ਇੰਨਾ ਕੁਛ ਚਾਹੀਦਾ ਹੈ। ਉਹਨਾਂ ਵੱਲੋਂ ਇਹ ਗੱਲ ਦੀ ਮਨਜ਼ੂਰੀ ਲਈ ਗਈ, ਉਹਨਾਂ ਵੱਲੋਂ ਕਿਹਾ ਗਿਆ ਕਿ ਤੁਹਾਡੇ ਤੋਂ ਅਸੀਂ ਦਾਜ ਨਹੀਂ ਲਵਾਂਗੇ, ਤਾਂ ਉਹਨਾਂ ਤੋਂ ਦਾਜ ਲਿਆ ਵੀ ਨਹੀਂ ਗਿਆ। ਤੇ ਵਿਆਹ ਤੋਂ ਬਾਅਦ ਜਦੋਂ ਉਹਨਾਂ ਦਾ ਵਿਆਹ ਹੋ ਜਾਂਦਾ ਹੈ ਤਾਂ ਲੜਕੀ ਵਾਲਿਆਂ ਦੇ ਪਰਿਵਾਰ ਵੱਲੋਂ 1 ਰੁਪਇਆ ਦਾਜ ਵਿੱਚ ਦਿੱਤਾ ਜਾਂਦਾ ਹੈ ਤੇ ਲੜਕੇ ਵਾਲਿਆਂ ਨੇ ਕਿਹਾ ਸੀ ਵੀ ਸਿਰਫ ਅਸੀਂ ਤੁਹਾਡੇ ਤੋਂ 1 ਰੁਪਇਆ ਹੀ ਦਾਜ ਵਿੱਚ ਲੈਣਾ ਹੈ, ਉਹ ਵੀ ਇਹਨਾਂ ਦੀਆਂ ਰਸਮਾਂ ਰਿਵਾਜਾਂ ਦੇ ਅਨੁਸਾਰ ਸਾਨੂੰ ਇਹ ਲੈਣਾ ਪਵੇਗਾ, ਨਹੀਂ ਤਾਂ ਅਸੀਂ 1 ਰੁਪਇਆ ਵੀ ਨਹੀਂ ਲੈਣਾ ਸੀ। ਜਿਸ ਦੇ ਦੌਰਾਨ ਉਹਨਾਂ ਨੇ ਸਿਰਫ ਅੱਜ ਦੇ ਮਾਹੌਲ ਵਿੱਚ ਦੋਸਤੋ ਤੁਸੀਂ ਦੇਖੋ ਜਿੱਥੇ ਕਿ ਲੱਖਾਂ ਲੱਖਾਂ ਦੇ ਦਾਜ ਲੜਕੀਆਂ ਨੂੰ ਦਿੱਤੇ ਜਾਂਦੇ ਨੇ ਤੇ ਦਾਜਾਂ ਦੇ ਪਿੱਛੇ ਅਜਿਹੇ ਹੰਗਾਮੇ ਹੁੰਦੇ ਨੇ, ਕਈ ਥਾਵਾਂ ਤੇ ਤਾਂ ਲੜਕੀਆਂ ਆਤਮ ਹੱਤਿਆਵਾਂ ਕਰ ਲੈਂਦੀਆਂ ਨੇ ਤੇ ਕਈ ਥਾਵਾਂ ਤੇ ਉਹ ਤਲਾਕ ਵੀ ਲੈ ਲੈਂਦੀਆਂ ਨੇ। ਦੋਸਤੋ, ਅਜਿਹੇ ਮਾਮਲੇ ਦੇ ਵਿੱਚ, ਅਜਿਹੇ ਦੌਰ ਦੇ ਵਿੱਚ ਤੁਸੀਂ ਦੇਖੋ ਕਿ ਅਜਿਹੇ ਵਿਅਕਤੀ ਦੀ ਸਮਝ ਸੋਚ ਕਿੱਥੋਂ ਤੱਕ ਹੋਵੇਗੀ ਜਿਸ ਨੇ ਅੱਜ ਦੇ ਦੌਰ ਵਿੱਚ ਹੀ ਆਪਣੀ ਜੋ ਨੂੰਹ ਹੈ, ਆਪਣੇ ਜੋ ਰਿਸ਼ਤੇਦਾਰ ਨੇ, ਆਪਣੇ ਬੇਟੇ ਦੇ ਸਹੁਰਿਆਂ ਦੇ ਵੱਲੋਂ 1 ਰੁਪਇਆ ਦਾਜ ਵਿੱਚ ਲਿਆ। ਤੁਸੀਂ ਦੇਖੋ ਕਿ ਜਦੋਂ ਹੀ ਉਸਨੂੰ ਇਹ ਚੀਜ਼ ਦਾ ਪੁੱਛਿਆ ਗਿਆ ਤਾਂ ਰੁਪਇਆ ਦਾਜ ਦੇ ਲੈਣ ਤੋਂ ਬਾਅਦ ਜੋ ਲੜਕੀ ਹੈ, ਲੜਕੀ ਦਾ ਨਾਮ ਗੀਤੂ ਹੈ ਤੇ ਗੀਤੂ ਨੂੰ ਵੀ ਇਹ ਚੀਜ਼ ਦੀ ਬਹੁਤ ਖੁਸ਼ੀ ਹੁੰਦੀ ਹੈ। ਉਸਦੇ ਵੱਲੋਂ ਵੀ ਇਹ ਚੀਜ਼ ਨੂੰ ਕਿਹਾ ਜਾਂਦਾ ਹੈ ਕਿ ਮੇਰੀ ਖੁਸ਼ਕਿਸਮਤੀ ਹੈ ਜਿਸ ਦੇ ਦੁਆਰਾ ਮੈਂ ਇੱਥੇ ਆਈ ਹਾਂ ਤੇ ਮੇਰਾ ਸਹੁਰਾ ਪਰਿਵਾਰ ਇੰਨਾ ਜ਼ਿਆਦਾ ਵਧੀਆ ਹੈ ਤੇ ਮੇਰੇ ਸਹੁਰੇ ਦੇ ਵੱਲੋਂ ਇਹ ਚੀਜ਼ ਆਖੀ ਗਈ ਕਿ ਅਸੀਂ ਦਾਜ ਨਹੀਂ ਲੈਣਾ, ਕਿਉਂਕਿ ਸਹੁਰੇ ਦੀ ਇਹ ਸੋਚ ਹੈ ਕਿ ਜਦੋਂ ਹੀ ਲੜਕੀ ਪੈਦਾ ਹੁੰਦੀ ਹੈ ਤਾਂ ਉਸਨੂੰ ਪੜ੍ਹਾਉਣ ਤੇ ਜਦੋਂ ਹੀ ਉਸਦਾ ਪਾਲਣ ਪੋਸ਼ਣ ਕੀਤਾ ਜਾਂਦਾ ਹੈ, ਉਸ ਨੂੰ ਪੜ੍ਹਾਇਆ ਜਾਂਦਾ ਹੈ, ਜੋ ਉਸ ਨੂੰ ਪਾਲ ਕੇ ਮਾਤਾ ਪਿਤਾ ਤੁਹਾਡੇ ਕੋਲ ਦੇ ਦਿੰਦੇ ਨੇ, ਉਸ ਤੋਂ ਵੱਡਾ ਦਾਜ ਲੜਕੇ ਵਾਲਿਆਂ ਨੂੰ ਹੋਰ ਕੀ ਚਾਹੀਦਾ ਹੈ? ਉਹਨਾਂ ਨੇ ਤਾਂ ਆਪਣੀ ਸਾਰੀ ਜੋ ਕਮਾਈ ਹੈ ਆਪਣੀ ਲੜਕੀ ਨੂੰ ਆਪਣੀ ਜਾਨ ਤੋਂ ਪਿਆਰੀ ਰੱਖਿਆ, ਉਹ ਹੀ ਤੁਹਾਡੇ ਕੋਲ ਭੇਜ ਦਿੱਤੀ ਹੈ, ਤਾਂ ਹੋਰ ਤੁਹਾਨੂੰ ਦਾਜ ਕੀ ਚਾਹੀਦਾ ਹੈ? ਇਹ ਸੋਚ ਉਹਨਾਂ ਦੇ ਸਹੁਰੇ ਦੀ ਸ਼ਮਸ਼ੇਰ ਸਿੰਘ ਦੀ ਹੈ, ਜਿਸ ਦੇ ਦੁਆਰਾ ਉਹਨਾਂ ਨੇ ਇਹ ਗੱਲ ਆਖੀ ਗਈ ਹੈ ਕਿ ਮੈਂ ਆਪਣੇ ਮਹਾਂਪੁਰਖਾਂ ਪੁਰਖਾਂ ਦੇ ਰਸਤੇ ਤੇ ਹੀ ਆਪਣੇ ਪੁੱਤ ਨੂੰ ਚਲਾਉਂਦਾ ਹਾਂ ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਮੈਂ ਚੱਲਦਾ ਆ ਰਿਹਾ ਹਾਂ, ਜਿਸ ਦੇ ਦੁਆਰਾ ਇਹ ਸਾਡੇ ਰਸਮ ਰਿਵਾਜ ਨੇ ਕਿ ਅਸੀਂ ਲੜਕੀ ਵਾਲਿਆਂ ਤੋਂ ਦਾਜ ਨਹੀਂ ਲੈਣਾ। ਤੇ ਤੁਸੀਂ ਦੇਖੋ ਕਿ ਇੱਕ ਪੜ੍ਹੀ ਲਿਖੀ ਲੜਕੀ, ਗਰੀਬ ਪਰਿਵਾਰ ਦੀ ਲੜਕੀ ਨੂੰ ਉਹਨਾਂ ਨੇ ਆਪਣੇ ਘਰ ਦੀ ਨੂੰਹ ਬਣਾਇਆ ਤੇ 1 ਰੁਪਇਆ ਦਾ ਵੀ ਦਾਜ ਉਹਨਾਂ ਨੇ ਨਹੀਂ ਲਿਆ, ਸਿਰਫ 1 ਰੁਪਇਆ ਹੀ ਉਹਨਾਂ ਨੇ ਉਹਨਾਂ ਤੋਂ ਲਿਆ। ਉਹ ਵੀ ਉਹ ਕਹਿੰਦੇ ਵੀ ਰਸਮਾਂ ਰਿਵਾਜਾਂ ਦੇ ਦੌਰਾਨ ਸਾਨੂੰ ਇਹ ਰੁਪਇਆ ਲੈਣਾ ਪਿਆ। ਪਰ ਦੇਖੋ ਤੁਸੀਂ ਅੱਜ ਦੇ ਦੌਰ ਵਿੱਚ ਜਿੱਥੇ ਕਿ ਲੱਖਾਂ ਕਰੋੜਾਂ ਦੇ ਦਾਜ ਲੜਕੀ ਵਾਲੇ ਦੇ ਰਹੇ ਨੇ ਤੇ ਲੜਕੇ ਵਾਲੇ ਉਹਨਾਂ ਤੋਂ ਮੰਗ ਕਰ ਰਹੇ ਨੇ ਸਾਨੂੰ ਆਹ ਵੀ ਚੀਜ਼ ਚਾਹੀਦੀ, ਸਾਨੂੰ ਆਹ ਵੀ ਚਾਹੀਦੀ ਆ। ਪਿਛਲੇ ਦਿਨੀ ਤੁਹਾਡੇ ਨਾਲ ਇੱਕ ਮਾਮਲਾ ਸਾਂਝਾ ਕੀਤਾ ਸੀ ਜਿੱਥੇ ਕਿ ਲੜਕੇ ਵਾਲਿਆਂ ਨੇ ਲੜਕੀ ਤੋਂ ਦਾਜ ਦੀ ਮੰਗ ਕੀਤੀ, ਉਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਥਾਰ ਚਾਹੀਦੀ ਹੈ, ਚਾਰ ਪਹੀਆ ਵਾਹਨ ਚਾਹੀਦਾ ਹੈ, ਜੇਕਰ ਤੁਸੀਂ ਦੇ ਸਕਦੇ ਹੋ ਤਾਂ ਬਰਾਤ ਦੀ ਤਿਆਰੀ ਕਰ ਲਵੋ, ਜੇਕਰ ਨਹੀਂ ਦੇ ਸਕਦੇ ਤਾਂ ਤੁਸੀਂ ਫਿਰ ਬਰਾਤ ਦੀ ਤਿਆਰੀ ਨਾ ਕਰੋ। ਹੁਣ ਤੁਸੀਂ ਦੇਖੋ ਕਿ ਇਹ ਜੋ ਮਾਮਲਾ ਹੈ ਜਿੱਥੇ ਪਹਿਲਾਂ ਤਾਂ ਉਹਨਾਂ ਨੇ ਰਿਸ਼ਤਾ ਤੈਅ ਕੀਤਾ, ਪੂਰਾ ਉਹਨਾਂ ਨੇ ਸਾਰੀਆਂ ਤਿਆਰੀਆਂ ਕੀਤੀਆਂ ਤੇ ਐਂਡ ਤੇ ਆ ਕੇ ਲੜਕੇ ਵਾਲਿਆਂ ਨੇ ਇਹ ਚੀਜ਼ ਕਹਿ ਦਿੱਤੀ ਕਿ ਚਾਰ ਪਹੀਆ ਵਾਹਨ ਸਾਨੂੰ ਚਾਹੀਦਾ ਹੈ, ਜੇਕਰ ਤੁਸੀਂ ਨਹੀਂ ਦੇ ਸਕਦੇ ਹੋ ਤਾਂ ਸਾਡਾ ਇਸ ਵਿਆਹ ਤੋਂ ਜਵਾਬ ਹੈ।
ਤੇ ਉਹਨਾਂ ਦੀਆਂ ਜੋ ਤਿਆਰੀਆਂ ਨੇ, ਉਹ ਬਿਲਕੁਲ ਹੀ ਸਾਰਾ ਕੁਝ ਉਹਨਾਂ ਦਾ ਖਤਮ ਹੋ ਜਾਂਦਾ ਹੈ। ਇਹ ਖਬਰ ਤੁਹਾਡੇ ਨਾਲ ਪਿਛਲੇ ਦਿਨੀ ਸਾਂਝੀ ਕੀਤੀ ਸੀ, ਪਰ ਦੇਖੋ ਤੁਸੀਂ ਅੱਜ ਦੇ ਦੌਰ ਵਿੱਚ ਜੋ ਵਿਅਕਤੀ ਅੱਜ ਜੋ ਇਹ ਨਰਿੰਦਰ ਸਿੰਘ ਦੇ ਪਿਤਾ ਸ਼ਮਸ਼ੇਰ ਸਿੰਘ ਜੋ ਫੁਲਾਇਆ ਪਿੰਡ ਤੋਂ ਇਹਨਾਂ ਦੀ ਜੋ ਖਬਰ ਹੈ ਉਹ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਗਿਆ ਹੈ ਕਿ ਵਿਅਕਤੀ ਜੋ ਸੀ ਉਹਨਾਂ ਨੇ ਸਿਰਫ ਲੜਕੀ ਵਾਲਿਆਂ ਤੋਂ, ਲੜਕੀ ਪੜ੍ਹੀ ਲਿਖੀ ਹੋਣ ਕਰਕੇ, ਗਰੀਬ ਪਰਿਵਾਰ ਦੀ ਹੋਣ ਕਰਕੇ ਉਹਨਾਂ ਨੇ ਉਸ ਦਾ ਰਿਸ਼ਤਾ ਲਿਆ ਤੇ ਕਿਹਾ ਵੀ ਤੂੰ ਸਾਡੇ ਘਰ ਦੀ ਨੂੰਹ ਹੈ ਤੇ ਨਾ ਹੀ ਅਸੀਂ ਤੇਰੇ ਤੋਂ ਦਾਜ ਲੈਣਾ ਹੈ ਤੇ ਨਾ ਹੀ ਅਸੀਂ ਦਾਜ ਲਈ ਤੰਗ ਕਰਨਾ ਹੈ। ਤੇ ਲੜਕੀ ਦੇ ਵੱਲੋਂ ਵੀ ਇਸ ਗੱਲ ਦੀ ਖੁਸ਼ੀ ਮਨਾਈ ਗਈ ਹੈ, ਕਿਹਾ ਗਿਆ ਕਿ ਇਹ ਮੇਰੀ ਖੁਸ਼ਕਿਸਮਤੀ ਹੈ ਤੇ ਉਸਨੇ ਕਿਹਾ ਗਿਆ ਕਿ ਮੈਂ ਆਪਣੇ ਸਹੁਰੇ ਦੀ ਸੋਚ ਨੂੰ ਸਲਾਮ ਕਰਦੀ ਹਾਂ ਤੇ ਉਸ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਇਹਨਾਂ ਨੇ ਸਾਨੂੰ ਦਾਜ ਲਈ ਤੰਗ ਵੀ ਨਹੀਂ ਕੀਤਾ ਤੇ ਮੇਰੇ ਮਾਤਾ ਪਿਤਾ ਜੋ ਨੇ ਉਹ ਦਾਜ ਦੇਣ ਲਈ ਅਸਮਰੱਥ ਨੇ, ਜਿਸ ਦੇ ਦੁਆਰਾ ਇਹ ਗੱਲ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਦੇ ਦੌਰ ਵਿੱਚ ਜਿੱਥੇ ਕਿ ਦਾਜ ਨੂੰ ਲੈ ਕੇ ਵਿਅਕਤੀ ਇੰਨੇ ਅੰਨੇ ਹੋ ਜਾਂਦੇ ਨੇ, ਇੰਨੇ ਜ਼ਿਆਦਾ ਲਾਲਚ ਵਿੱਚ ਆ ਜਾਂਦੇ ਨੇ ਕਿ ਬਹੁਤ ਜ਼ਿਆਦਾ ਦੁਰਘਟਨਾਵਾਂ ਵਾਪਰ ਜਾਂਦੀਆਂ ਨੇ। ਕਈ ਤਾਂ ਉਹ ਆਪਣੇ ਦੁਆਰਾ ਹੀ ਇਹਨਾਂ ਹਾਲਾਤਾਂ ਨੂੰ ਅੰਜਾਮ ਦੇ ਦਿੱਤੇ ਜਾਂਦੇ ਨੇ। ਪਰ ਅੱਜ ਦੇ ਦੌਰ ਵਿੱਚ ਕੋਈ ਅਜਿਹਾ ਵਿਅਕਤੀ ਹੀ ਹੋਵੇਗਾ। ਅੱਜ ਦੇ ਦੌਰ ਵਿੱਚ ਇੱਕ ਅਜਿਹਾ ਵਿਅਕਤੀ ਸਾਹਮਣੇ ਆਇਆ ਹੈ ਜਿੱਥੇ ਕਿ ਅਮੀਰ ਪਰਿਵਾਰ ਨੇ ਆਪਣੀ ਨੂੰਹ ਨੂੰ ਵਿਆਹਿਆ, ਉਹ ਵੀ ਗਰੀਬ ਪਰਿਵਾਰ ਦੀ ਨੂੰਹ ਆਪਣੇ ਘਰ ਲੈ ਕੇ ਆਂਦੀ ਤੇ ਬਾਅਦ ਵਿੱਚ ਉਹਨਾਂ ਤੋਂ ਦਾਜ ਦਾ ਇੱਕ ਡੱਕਾ ਵੀ ਨਹੀਂ ਲਿਆ। ਹਾਂਜੀ, ਅਜਿਹਾ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ, ਜਿਹੜਾ ਕਿ ਫੁਲਾਇਆ ਤੋਂ ਮਾਮਲਾ ਏ ਸਾਹਮਣੇ ਆ ਰਿਹਾ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, Dr. Bakhshish Azad ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਦਰਅਸਲ ਅੱਜ ਦਾ ਜੋ ਦੌਰ ਹੈ ਜਿੱਥੇ ਕਿ ਦਾਜ ਨੂੰ ਲੈ ਕੇ ਕਈ ਵਿਅਕਤੀ ਪਾਗਲ ਹੋ ਜਾਂਦੇ ਨੇ, ਕਈਆਂ ਦੀਆਂ ਮੌਤਾਂ ਵੀ ਹੋ ਜਾਂਦੀਆਂ ਨੇ। ਪਿਛਲੇ ਦਿਨੀ ਤੁਹਾਡੇ ਨਾਲ ਘਟਨਾ ਸਾਂਝੀ ਕੀਤੀ ਸੀ ਜਿੱਥੇ ਕਿ ਦਾਜ ਨੂੰ ਲੈ ਕੇ ਦੋ ਲੜਕੀਆਂ ਨੇ ਆਤਮ ਹੱਤਿਆ ਹੀ ਕਰ ਲਈ ਸੀ ਕਿ ਉਹਨਾਂ ਦੇ ਸਹੁਰੇ ਉਸ ਨੂੰ ਦਾਜ ਲਈ ਤੰਗ ਕਰਦੇ ਸੀ। ਪਰ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਕਿ ਸ਼ਮਸ਼ੇਰ ਸਿੰਘ ਪਿੰਡ ਫੁਲਾਇਆ ਰਹਿਣ ਦਾ ਵਾਸੀ ਸੀ, ਉਸਨੇ ਇਹ ਗੱਲ ਆਪਣੇ ਮੂੰਹੋਂ ਕਹੀ ਹੈ ਤੇ ਲੜਕੀ ਦੇ ਪਰਿਵਾਰ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਜੋ ਇਹਨਾਂ ਦੀ ਸੋਚ ਹੈ ਉਸ ਨੂੰ ਅਸੀਂ ਸਲਾਮ ਕਰਦੇ ਹਾਂ। ਦੋਸਤੋ, ਦਰਅਸਲ ਇਹ ਖਬਰ ਕੀ ਹੈ ਤੁਹਾਨੂੰ ਦੱਸਦੀ ਹੈ। ਜੋ ਇਹ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਕਿ ਦੱਸਿਆ ਗਿਆ ਹੈ ਕਿ ਸ਼ਮਸ਼ੇਰ ਸਿੰਘ ਦਾ ਪੁੱਤਰ ਨਰਿੰਦਰ ਸਿੰਘ ਜੋ ਕਿ ਬਹੁਤ ਹੀ ਅਮੀਰ ਪਰਿਵਾਰ ਦੇ ਰਹਿਣ ਵਾਲੇ ਸਨ, ਪਰ ਦੂਜੇ ਪਾਸੇ ਉਹਨਾਂ ਨੇ ਆਪਣੇ ਪੁੱਤਰ ਦਾ ਵਿਆਹ ਕਰਨਾ ਸੀ ਨਰਿੰਦਰ ਸਿੰਘ ਦਾ, ਉਹ ਵੀ ਇੱਕ ਗਰੀਬ ਪਰਿਵਾਰ ਦੀ ਪੜ੍ਹੀ ਲਿਖੀ ਲੜਕੀ ਦੇ ਨਾਲ। ਜਦੋਂ ਉਹਨਾਂ ਨੇ ਵਿਆਹ ਕਰਨਾ ਹੈ ਤਾਂ ਉਸ ਦੀ ਪੁੱਛਗਿੱਛ ਕੀਤੀ ਜਾਂਦੀ ਹੈ, ਛਾਣਬੀਨ ਕੀਤੀ ਜਾਂਦੀ ਹੈ ਤੇ ਛਾਣਬੀਨ ਕਰਨ ਦੇ ਦੌਰਾਨ ਉਹਨਾਂ ਨੂੰ ਉਹ ਲੜਕੀ ਵਧੀਆ ਲੱਗਦੀ ਤਾਂ ਉਹ ਰਿਸ਼ਤਾ ਪੱਕਾ ਕਰ ਲੈਂਦੇ ਨੇ ਤੇ ਬਾਅਦ ਵਿੱਚ ਸਾਰੀਆਂ ਹੀ ਤਿਆਰੀਆਂ ਹੋਣ ਤੋਂ ਬਾਅਦ ਉਹਨਾਂ ਦੇ ਦੁਆਰਾ ਇੱਕ ਮੰਗ ਰੱਖੀ ਗਈ ਹੈ। ਉਹਨਾਂ ਦੁਆਰਾ ਇਹ ਕਿਹਾ ਜਾਂਦਾ ਹੈ ਕਿ ਅਸੀਂ ਜੋ ਵਿਆਹ ਲੈਣਾ ਹੈ, ਅਸੀਂ ਉਸ ਵਿੱਚ ਤੁਹਾਡੇ ਤੋਂ ਰੁਪਈਏ ਦਾ ਵੀ, ਇੱਕ ਡੱਕੇ ਦਾ ਵੀ ਤੁਹਾਡੇ ਤੋਂ ਦਾਜ ਨਹੀਂ ਲੈਣਾ, ਸਾਨੂੰ ਸਿਰਫ ਕੁੜੀ ਹੀ ਚਾਹੀਦੀ ਹੈ, ਉਹ ਵੀ ਅਸੀਂ ਆਪਣੇ ਘਰੇ ਰਾਣੀ ਬਣਾ ਕੇ ਰੱਖਾਂਗੇ। ਪਰ ਤੁਸੀਂ ਦੇਖੋ ਕਿ ਅੱਜ ਦੇ ਮਾਹੌਲ ਵਿੱਚ ਜਿੱਥੇ ਲੋਕ ਲੱਖਾਂ ਕਰੋੜਾਂ ਦੇ ਦਾਜਾਂ ਪਿੱਛੇ ਤਲਾਕ ਦੇ ਦਿੰਦੇ ਨੇ, ਜਾਨਾਂ ਦੇ ਦਿੰਦੇ ਨੇ, ਤੇ ਉੱਥੇ ਅੱਜ ਅਜਿਹਾ ਵਿਅਕਤੀ ਸ਼ਮਸ਼ੇਰ ਸਿੰਘ ਸਾਹਮਣੇ ਆਇਆ, ਜਿੱਥੇ ਕਿ ਉਸਨੇ ਕਹਿ ਦਿੱਤਾ ਕਿ ਅਸੀਂ ਆਪਣੇ ਮਹਾਂਪੁਰਖਾਂ ਪੁਰਖਾਂ ਦੀਆਂ ਸੋਚਾਂ ਤੇ ਚੱਲਦੇ ਹਾਂ ਤਾਂ ਸਾਨੂੰ ਦਾਜ ਦੀ ਕੋਈ ਲੋੜ ਨਹੀਂ ਹੈ, ਅਸੀਂ ਸਿਰਫ ਤੁਹਾਡੀ ਬੇਟੀ ਨੂੰ ਹੀ ਆਪਣੇ ਘਰੇ ਲੈ ਕੇ ਜਾਣਾ ਹੈ। ਦੋਸਤੋ, ਤੁਸੀਂ ਦੇਖੋ ਕਿ ਅੱਜ ਜੋ ਇਹਨਾਂ ਦੀ ਸੋਚ ਹੈ ਉਹ ਕਿੰਨੀ ਜ਼ਿਆਦਾ ਵਧੀਆ ਹੈ। ਸਮਾਜ ਵਿੱਚ ਇਹਨਾਂ ਦੀ ਸੋਚ ਦੀਆਂ ਗੱਲਾਂ ਵੀ ਹੁੰਦੀਆਂ ਰਹੀਆਂ ਨੇ ਤੇ ਉਹਨਾਂ ਦੇ ਦੁਆਰਾ ਵੀ ਇਹ ਗੱਲ ਆਖੀ ਗਈ ਹੈ ਕਿ ਮੈਂ ਜਦੋਂ ਤੱਕ ਇਸ ਦੁਨੀਆ ਤੇ ਹਾਂ, ਮੈਂ ਉਦੋਂ ਤੱਕ ਇਹ ਚੀਜ਼ ਨੂੰ ਕਾਇਮ ਰੱਖਾਂਗਾ ਤੇ ਲੋਕਾਂ ਨੂੰ ਵੀ ਇਹ ਚੀਜ਼ ਦਾ ਸੰਦੇਸ਼ ਦੇਵਾਂਗਾ ਕਿ ਜੇਕਰ ਤੁਸੀਂ ਵੀ ਆਪਣੇ ਲੜਕੇ ਦਾ ਵਿਆਹ ਕਰਨਾ ਹੈ ਤਾਂ ਲੜਕੀ ਵਾਲਿਆਂ ਤੋਂ ਇਹ ਚੀਜ਼ ਦਾ ਦਾਜ ਨਾ ਮੰਗੋ, ਕਿਉਂਕਿ ਪਹਿਲਾਂ ਹੀ ਉਹਨਾਂ ਨੇ ਤੁਹਾਨੂੰ ਆਪਣਾ ਐਡਾ ਵੱਡਾ ਕੀਮਤੀ ਸਮਾਨ ਲੜਕੀ ਦੇ ਦਿੱਤੀ ਹੈ, ਜਿਨ੍ਹਾਂ ਨੇ ਆਪਣੀ ਜਿੰਦ ਜਾਨ ਤੁਹਾਨੂੰ ਦੇ ਦਿੱਤੀ ਹੈ, ਉਹਨਾਂ ਤੋਂ ਤੁਸੀਂ ਹੋਰ ਕੀ ਦਾਜ ਮੰਗਦੇ ਹੋ? ਜਦੋਂ ਹੀ ਇਹ ਗੱਲ ਦਾ ਪਤਾ ਲੜਕੀ ਨੂੰ ਲੱਗਦਾ ਹੈ ਤਾਂ ਲੜਕੀ ਦੇ ਵੱਲੋਂ ਵੀ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾਂਦੀ ਹੈ। ਲੜਕੀ ਦੇ ਵੱਲੋਂ ਵੀ ਇਹ ਗੱਲ ਆਖੀ ਜਾਂਦੀ ਹੈ ਕਿ ਮੈਂ ਬਹੁਤ ਜ਼ਿਆਦਾ ਖੁਸ਼ਕਿਸਮਤ ਹਾਂ, ਜਿਸ ਕਰਕੇ ਮੈਨੂੰ ਇਹੋ ਜਿਹਾ ਸਹੁਰਾ ਪਰਿਵਾਰ ਮਿਲਿਆ, ਤੇ ਉਹ ਆਪਣੇ ਸਹੁਰੇ ਦੀ ਸੋਚ ਨੂੰ ਵੀ ਸਲਾਮ ਕਰਦੀ ਹੈ, ਜਿਸ ਦੇ ਦੁਆਰਾ ਉਹਨੇ ਇਹ ਗੱਲ ਆਖੀ ਹੈ ਕਿ ਸ਼ਾਇਦ ਜੋ ਮੇਰੇ ਮਾਤਾ ਪਿਤਾ ਨੇ ਉਹਨਾਂ ਨੂੰ ਵੀ ਇਹ ਚੀਜ਼ ਦੀ ਬਹੁਤ ਖੁਸ਼ੀ ਹੈ, ਪਰ ਉਸਨੇ ਕਿਹਾ ਕਿ ਜੋ ਮੇਰੇ ਮਾਤਾ ਪਿਤਾ ਨੇ ਉਹ ਮੈਨੂੰ ਦਾਜ ਦੇਣ ਦੇ ਲਈ ਅਸਮਰਥ ਸੀ, ਪਰ ਫਿਰ ਵੀ ਇਹਨਾਂ ਨੇ ਸਾਨੂੰ ਦਾਜ ਲਈ ਤੰਗ ਨਹੀਂ ਕੀਤਾ। ਬਾਕੀ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ, ਮੈਂ ਹਾਂ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ।